Mansa ਦੀ ਪੁਰਾਣੀ Gaushala ਮਾਰਕੀਟ ਦੀਆਂ ਦੁਕਾਨਾਂ ਤੇ ਪਿਛਲੇ ਕੁਝ ਦਿਨਾਂ ਤੋਂ ਕੁਝ ਬਾਹਰੀ ਲੋਕ ਆਪਣੀ ਮਲਕੀਅਤ ਦੱਸ ਕੇ ਦੁਕਾਨਦਾਰਾਂ ਨੂੰ ਦੁਕਾਨਾਂ ਖਾਲੀ ਕਰਨ ਦੀ ਧਮਕੀ ਦੇ ਰਹੇ ਸਨ, ਜਿਸ ਤੋਂ ਬਾਅਦ Mansa ਸ਼ਹਿਰ ਦੀਆਂ ਅੱਜ ਵੱਖ-ਵੱਖ ਜਥੇਬੰਦੀਆਂ ਨੇ ਇਕੱਠੇ ਹੋ ਕੇ ਵਿਰੋਧ ਪ੍ਰਦਰਸ਼ਨ ਕੀਤਾ ਅਤੇ ਕਿਹਾ ਹੈ ਕਿ ਇਹਨਾਂ ਦੁਕਾਨਾਂ ਤੇ ਕੋਈ ਵੀ ਵਿਅਕਤੀ ਕਬਜ਼ਾ ਨਹੀਂ ਕਰ ਸਕਦਾ, ਨਾ ਹੀ ਕਿਸੇ ਨੂੰ ਕਬਜ਼ਾ ਕਰਨ ਦਿੱਤਾ ਜਾਵੇਗਾ।
ਸਾਡੇ ਅੱਜ ਤੱਕ ਮੱਥੇ ਤਾਂ ਨਹੀਂ ਲੱਗੇ। ਉਹਨਾਂ ਦਾ ਮੋਬਾਈਲ ਆਉਂਦਾ, ਮੋਬਾਈਲ ਅਸੀਂ ਪੁਲਿਸ ਨੂੰ ਨੰਬਰ ਦੇਤਾ ਤਾਂ ਟਰੇਸ ਹੋਇਆ ਖੋਖਰ ਤੋਂ ਬੰਦਾ। ਉਹ ਇੱਕ ਮਤਲਬ ਦਿਹਾੜੀ ਤੇ ਆਉਣ ਵਾਲਾ ਇਨਸਾਨ ਹੈ। ਪਹਿਲਾਂ ਵੀ ਉਹ ਤਹਿਸੀਲਦਾਰ ਨੂੰ ਲੁੱਟ ਕੇ ਲੈ ਗਿਆ, ਹੁਣ ਉਹਨੂੰ ਮੂੰਹ ਪੈ ਗਿਆ ਖੂਨ ਨੂੰ ਵੀ ਮੈਂ ਹੀ ਰੁਪਈਏ ਲੁੱਟਦਾ ਰਹਾ। ਇੱਥੇ ਦੁਕਾਨਦਾਰਾਂ ਨੂੰ ਲਾਲਚ ਦਿੰਦਾ ਰਿਹਾ ਵੀ ਤੁਸੀਂ ਸਾਨੂੰ ਪੈਸੇ ਦਿਓ, ਤੁਹਾਨੂੰ ਮੈਂ ਰਜਿਸਟਰੀਆਂ ਕਰਾ ਦੂੰ। ਦੁਕਾਨਦਾਰਾਂ ਦਾ ਸਹਿਯੋਗ ਰਿਹਾ ਸਾਨੂੰ। ਇਹ ਕਹਿੰਦੇ ਵੀ ਅਸੀਂ ਇਹ ਕੰਮ ਨਹੀਂ ਕਰਦੇ, ਵੀ ਅਸੀਂ Gaushala ਨੇ ਸਾਨੂੰ ਕਿਰਾਏ ਤੇ ਦੁਕਾਨ ਦਿੱਤੀ ਹੈ, Gaushala ਨੂੰ ਕਿਰਾਇਆ ਦੇਵਾਂਗੇ। ਇਹਨਾਂ ਤੋਂ ਜਬਰੀ ਕਿਰਾਇਆ ਵਸੂਲਣ ਆਏ ਸੀਗੇ। ਇਹਨਾਂ ਨੇ ਸਾਨੂੰ ਮੈਸੇਜ ਲਾਇਆ ਤਾਂ ਅੱਜ ਉਹਨਾਂ ਨੇ ਸਾਡੇ ਨਾਲ ਲਕੀਰ ਖਿੱਚੀ ਹੋਈ ਸੀ। ਅੱਜ ਅਸੀਂ ਸ਼ਹਿਰ ਦਾ ਇਕੱਠ ਕੀਤਾ ਤਾਂ ਉਹ ਅੱਜ ਆਏ ਨਹੀਂ।
ਪ੍ਰਧਾਨ ਜੀ, ਇੱਕ ਹੁਣ ਵੀ ਇੱਥੇ ਗੱਲ ਉੱਠੀ ਸੀ, ਕਹਿੰਦੇ ਵੀ ਕਿਸੇ ਵੱਲੋਂ ਦਾਨ ਦਿੱਤੀ ਗਈ ਸੀ Gaushala ਨੂੰ ਜ਼ਮੀਨ, ਨਾ ਕਿ ਦੁਕਾਨਾਂ ਬਣਾਉਣ ਦੇ ਲਈ। ਇਹ ਵੀ ਕੋਈ ਮਸਲਾ ਹੈ?
ਇਹ Gaushala ਦਾਨ ਚ ਦਿੱਤੀ ਗਈ ਸੀ। 300 ਗਾਈ ਤੋਂ ਵੱਧ ਇਹਦੀ ਕਪੈਸਿਟੀ ਨਹੀਂ ਸੀ। ਇੱਥੇ ਘੁੱਟਣ ਹੋਣ ਲੱਗ ਗਈ ਸੀ ਗਾਈਆਂ ਨੂੰ। ਗਾਈ ਅੱਜ 22-2300 ਹੋ ਗਈ ਤਾਂ ਇਹ Gaushala ਵਾਟਰ ਵਰਕਸ ਰੋਡ ਤੇ ਸ਼ਿਫਟ ਕਰਤੀ। ਜਿਉਂ-ਜਿਉਂ ਮਹਿੰਗਾਈ ਵਧੀ ਤਾਂ ਇੱਥੇ ਇਹਨਾਂ ਦੇ ਵਿੱਚੋਂ ਕੁਝ ਪਰਿਵਾਰ ਆਏ। ਜਦੋਂ ਇੱਥੇ ਅਸੀਂ ਕੱਪੜਾ ਮਾਰਕੀਟ 95 ਚ ਬਣਾਉਣੀ ਚਾਹੁੰਦੇ ਸੀ ਤਾਂ ਉਹਨਾਂ ਨੇ ਫੈਸਲਾ ਕਰਿਆ ਵੀ ਕੱਲੀ ਕੱਪੜਾ ਮਾਰਕੀਟ ਨਹੀਂ, ਵੀ ਜਿਹੜਾ ਵੀ ਦੁਕਾਨਦਾਰ ਆਵੇ ਉਹਨਾਂ ਨੂੰ ਦੇ ਦਿਓ, ਵੀ ਇੱਥੋਂ ਦਿੱਤਾ ਲਿਆ ਕਿਰਾਇਆ ਤੁਸੀਂ Gaushala 'ਚ ਵਰਤਣਾ ਹੈ, ਕੋਈ ਹੋਰ ਨਹੀਂ ਕੁਛ ਕਰਨਾ।
ਕੋਈ ਕਬਜ਼ੇ ਵੀ ਕੀਤੇ ਹੋਏ ਸੀ ਦੁਕਾਨਾਂ ਤੇ ਜਿਹੜੇ ਅੱਜ ਛਡਵਾਏ ਗਏ ਨੇ?
ਉਹ ਤਿੰਨ ਚਾਰ ਦੁਕਾਨਦਾਰ ਸਾਡੇ ਨਾਲ ਮਤਲਬ ਕਿਰਾਇਆ ਨਹੀਂ ਦੇ ਰਹੇ ਸੀ। 9 ਸਾਲ ਪਹਿਲਾਂ ਐਗਰੀਮੈਂਟ ਸੀ, ਖਤਮ ਹੋ ਗਿਆ। ਅਸੀਂ ਬਹੁਤ ਬੇਨਤੀ ਕੀਤੀ, ਦੁਕਾਨਾਂ ਤੇ ਜਿੰਦੇ ਲਾ ਰੱਖੇ ਸੀਗੇ, ਕੰਮ ਉਹ ਕਰ ਨਹੀਂ ਰਹੇ ਸੀ ਇੱਥੇ। ਉਹਨਾਂ ਨੇ ਆਪਣੀਆਂ ਨਵੀਆਂ ਦੁਕਾਨਾਂ ਬਣਾ ਲਈਆਂ, ਟੌਪ ਦੀਆਂ ਦੁਕਾਨਾਂ ਬਣੀਆਂ ਉਹਨਾਂ ਦੀਆਂ। ਉਹਨਾਂ ਨੂੰ ਆਏ ਸੀ ਵੀ ਅਸੀਂ ਇਹ ਵੰਡ 'ਚ ਰੱਖਾਂਗੇ, Gaushala ਦੀ ਜਗ੍ਹਾ ਹੈ। ਇਹਨਾਂ ਦਾ ਇਹ ਕੀ ਕਰ ਲੈਣਗੇ ਸਾਡਾ, ਵੀ ਕਦੇ ਆਏ ਨਹੀਂ ਗਏ ਨਹੀਂ, ਇਹ ਕਰ ਕੀ ਲੈਣਗੇ ਸਾਡਾ। ਅੱਜ ਸ਼ਹਿਰ ਨੇ ਫੈਸਲਾ ਕਰ ਲਿਆ, ਜਿਵੇਂ ਸ਼ਹਿਰ ਦਾ ਫੈਸਲਾ ਸੀ ਉਹ ਹੋ ਗਿਆ।
ਇਹ ਸਾਰੇ Mansa ਦੀਆਂ ਧਾਰਮਿਕ, ਸਮਾਜਿਕ, ਵਪਾਰਕ ਤੇ ਰਾਜਨੀਤਿਕ ਬੰਦਿਆਂ ਦੀ ਮੀਟਿੰਗ ਸੀ, ਜਿਹਦੇ ਵਿੱਚ ਸਾਰੀ Mansa ਦੇ ਨੁਮਾਇੰਦੇ ਹਾਜ਼ਰ ਹੋਏ ਸੀਗੇ। ਸਾਰੀ Mansa ਸ਼ਹਿਰ ਦਾ ਇਕੱਠ ਰੱਖਿਆ ਗਿਆ ਸੀ। ਸਭ ਤੋਂ ਮਹਾ ਪੰਚਾਇਤ ਰੱਖੀ ਸੀ, ਜਿਹਦੇ ਵਿੱਚ ਜਿਹੜੇ ਗੁੰਡਾ ਅਨਸਰ, ਭੂ ਮਾਫੀਆ ਗਊਸ਼ਾਲਾ ਦੀ 150 ਸਾਲ ਪੁਰਾਣੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਆ, ਅਸੀਂ ਉਹਨਾਂ ਦੇ ਖਿਲਾਫ ਇਹ ਸਾਰਾ ਇਕੱਠ ਰੱਖਿਆ ਸੀਗਾ ਤੇ ਅਸੀਂ ਉਹਨਾਂ ਨੂੰ ਚੇਤਾਵਨੀ ਦਿੰਦੇ ਆ ਵੀ ਸਾਰੇ ਸ਼ਹਿਰ ਦੀ ਸਾਂਝੀ ਗਊਸ਼ਾਲਾ, ਇਹ ਸਾਰੀ ਗਊਸ਼ਾਲੇ ਦੀ ਪਰਸਨਲ ਪ੍ਰਾਪਰਟੀ ਹੈ, ਇਹ ਤੇ ਕਿਸੇ ਤਰ੍ਹਾਂ ਦੇ ਕਬਜ਼ਾ ਨਾ ਕਰਨ ਦੀ ਕੋਸ਼ਿਸ਼ ਕਰਨ ਤੇ ਨਾ ਅੱਖ ਚੱਕ ਕੇ ਇਸ ਜ਼ਮੀਨ ਵੱਲ ਦੇਖਣ। ਉਸ ਤੋਂ ਬਾਅਦ ਦੂਸਰਾ, ਜਿਹੜੇ ਗਊਸ਼ਾਲੇ ਦੀਆਂ ਦੁਕਾਨਾਂ ਬਣੀਆਂ ਹੋਈਆਂ, ਕੁਝ ਲੋਕਾਂ ਨੇ ਨਜਾਇਜ਼ ਕਬਜ਼ੇ ਕਰ ਰੱਖੇ ਸੀ, ਨਾ ਉਹ ਕਿਰਾਇਆ ਭਰ ਰਹੇ ਸੀਗੇ, ਨਾ ਕਿਸੇ ਕਈ ਵਾਰ ਮੀਟਿੰਗਾਂ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਖਾਲੀ ਦੁਕਾਨਾਂ ਨੂੰ ਜਿੰਦੇ ਲਾ ਰੱਖੇ ਸੀ। ਜੋ ਗਊਸ਼ਾਲੇ ਪਰਸਨਲ ਪ੍ਰਾਪਰਟੀ ਹੈ, ਜਿਹਦੇ ਨਾਲ ਗਊਸ਼ਾਲਾ ਚੱਲਦੀ ਹੈ, ਇਸੇ ਗਊਸ਼ਾਲਾ ਦੀ ਜਿਹੜੇ ਦੁਕਾਨਾਂ ਹੈ, ਇਹਨਾਂ ਦੇ ਕਿਰਾਏ ਨਾਲ ਹੀ ਗਊਸ਼ਾਲਾ ਦੇ ਵਿੱਚ ਹਾਰਾ ਚਾਰਾ ਜਾਂਦਾ ਹੈ ਅਤੇ 7000 ਗਊ ਅੰਸ਼ ਹੈ ਜਿਹੜਾ ਉਹ Mansa ਦੇ ਵਿੱਚ ਤੇ ਚਾਰ ਗਊਸ਼ਾਲਾ ਦੇ ਵਿੱਚ ਆਪਦਾ ਗੁਜ਼ਰ ਬਸਰ ਕਰਦੇ ਹਾਂ ਅਸੀਂ ਉਹਨਾਂ ਦਾ। ਅੱਜ ਸਾਰਾ ਸ਼ਹਿਰ ਇਕੱਠਾ ਹੋ ਕੇ ਜਿਹੜੇ ਉਹ ਨਜਾਇਜ਼ ਕਬਜ਼ੇ ਕਿਸੇ ਦੁਕਾਨਦਾਰਾਂ ਨੇ ਕੀਤੇ ਹੋਏ ਸੀਗੇ, ਉਹ ਸਾਰੇ ਸ਼ਹਿਰ ਦਾ ਅੱਜ ਗੁੱਸਾ ਫੁੱਟਿਆ ਤਾਂ ਉਹ ਅਸੀਂ ਸਾਰੇ ਜਿਹੜੇ ਤਿੰਨ ਦੁਕਾਨਾਂ ਤੇ ਕਬਜ਼ੇ ਸੀਗੇ, ਉਹ ਅਸੀਂ ਛੜਾਏ ਅੱਜ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।